ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪਹਿਲਾ, ਸਾਡੇ ਆਲੇ ਦੁਆਲੇ ਦੇ ਪਦਾਰਥ। ਤੇ ਬੱਚਿਓ, ਇਸ ਅਧਿਆਇ ਦੇ ਅੰਤ ਵਿੱਚ ਜਿਹੜਾ ਅਭਿਆਸ ਹੈਗਾ, ਉਹਦੇ ਨੌ ਸਵਾਲ ਨੇ ਤੇ ਨੌ ਦੇ ਨੌ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ, ਉੱਤਰ ਆਪਣੀ ਕਾਪੀ 'ਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਅਭਿਆਸ ਦੇ ਸਾਰੇ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਨੌਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਲਿਸਟ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar, ninth science English medium, ਨੌਵੀਂ ਵਿਗਿਆਨ punjabi ਮੀਡੀਅਮ, ਫਿਰ ਨਾਈਨਥ ਮੈਥ ਨੋਟਸ, ਫਿਰ ਨੌਵੀਂ ਗਣਿਤ Punjabi medium, ninth math English medium, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਫਿਰ ਮੈਥ ਕਨਸੈਪਟਸ, ਫਿਰ ਮੈਥ, ਫਿਰ ਗਣਿਤ ਦੇ ਸਿਧਾਂਤ। ਤੇ ਇੱਕ ਤੁਹਾਡੀ ਜਨਰਲ ਨੌਲੇਜ ਨੂੰ ਸੁਧਾਰਨ ਲਈ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਪਿਆਰੇ ਵਿਦਿਆਰਥੀਓ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ 'ਚ ਪਏ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਵਾਲੇ ਸਵਾਲ। ਪਹਿਲਾ ਸਵਾਲ ਹੈ, ਹੇਠ ਲਿਖੇ ਤਾਪਮਾਨਾਂ ਨੂੰ ਸੈਲਸੀਅਸ ਇਕਾਈ ਵਿੱਚ ਬਦਲੋ। ਸੋ ਬੱਚੇ, ਬੜੀ ਮੁੱਢਲੀ ਗੱਲ ਹੈਗੀ ਹੈ, ਸੈਲਸੀਅਸ ਤੋਂ ਕੈਲਵਿਨ ਵਿੱਚ ਤੇ ਕੈਲਵਿਨ ਤੋਂ ਸੈਲਸੀਅਸ ਕਿਵੇਂ ਬਦਲਣਾ ਹੈ, ਬੜਾ ਸੌਖਾ ਹੈਗਾ। ਤੇ ਅਸੀਂ ਇਹ ਅੰਦਰਲੇ ਜਿਹੜੇ ਸਵਾਲ ਸੀਗੇ ਅਭਿਆਸ ਦੇ, ਉਹ ਵੀ ਉਹ 'ਚ ਵੀ ਇਹ ਸਵਾਲ ਆਏ ਸੀਗੇ। ਸੋ ਕੈਲਵਿਨ ਤਿੰਨ ਸੌ ਕੈਲਵਿਨ ਦਿੱਤਾ ਹੈ ਤੇ ਪੰਜ ਸੌ ਤਿਹੱਤਰ ਕੈਲਵਿਨ ਦਿੱਤਾ ਹੈ। ਸੋ ਬੱਚਿਓ, ਸੂਤਰ ਹੈਗਾ ਬੜਾ ਛੋਟਾ ਜਿਹਾ, ਅਸੀਂ ਜਾਣਦੇ ਹਾਂ ਕਿ x Kelvin ਜੇ ਹੋਵੇ ਤੇ x ਚੋਂ ਦੋ ਸੌ ਤਿਹੱਤਰ ਘਟਾ ਦੇਵੋ ਤੇ ਸਾਨੂੰ ਸੈਲਸੀਅਸ ਮਿਲ ਜਾਂਦਾ ਹੈ। ਸੋ ਇੱਥੇ x ਦਾ ਮੁੱਲ ਹੈਗਾ ਤਿੰਨ ਸੌ ਤੇ ਐੜੇ ਵਿੱਚ x ਦਾ ਮੁੱਲ ਹੈਗਾ ਪੰਜ ਸੌ ਤਿਹੱਤਰ, ਬਸ ਇੰਨਾ ਹੀ ਕੰਮ ਕਰਨਾ ਹੈ। ਸੋ ਤਿੰਨ ਸੌ ਕੇ ਬਰਾਬਰ ਤਿੰਨ ਸੌ ਘਟਾ ਦੋ ਸੌ ਤਿਹੱਤਰ ਤੇ ਇੱਥੇ ਲਿਖ ਦੇਣਾ ਡਿਗਰੀ ਸੈਲਸੀਅਸ, ਤੇ ਜਵਾਬ ਆ ਗਿਆ ਸਤਾਈ ਡਿਗਰੀ ਸੈਲਸੀਅਸ, ਪੂਰੇ ਬਟਾ ਪੂਰੇ ਨੰਬਰ। ਪੰਜ ਸੌ ਤਿਹੱਤਰ ਕੈਲਵਿਨ ਕੇ ਤੇ ਪੰਜ ਸੌ ਤਿਹੱਤਰ ਚੋਂ ਦੋ ਸੌ ਤਿਹੱਤਰ ਘਟਾ ਲੈਣਾ ਤੇ ਇਹ ਬਣ ਜਾਏਗਾ ਬੱਚਿਓ, ਤਿਹੱਤਰ ਚੋਂ ਤਿਹੱਤਰ ਗਿਆ ਸਿਫਰ ਤੇ ਪੰਜ ਤੋਂ ਤਿੰਨ ਦੋ ਗਿਆ ਤਿੰਨ ਤੇ ਤਿੰਨ ਸੌ ਹੈ ਤੁਹਾਡਾ ਡਿਗਰੀ ਸੈਲਸੀਅਸ, ਇਹ ਸਾਡਾ ਆ ਗਿਆ ਜਵਾਬ। ਹੁਣ ਇਹਦਾ ਉਲਟਾ, ਹੇਠ ਲਿਖੇ ਤਾਪਮਾਨਾਂ ਨੂੰ ਕੈਲਵਿਨ ਇਕਾਈ ਵਿੱਚ ਬਦਲੋ। ਤੇ ਬੱਚਿਓ, ਇਹਦੇ ਵਿੱਚ ਕੀ ਕਰਨਾ ਹੈ? ਇਹ 'ਚ ਉਲਟਾ ਕਰਨਾ ਹੈ, ਇਹ 'ਚ ਦੋ ਸੌ ਤਿਹੱਤਰ ਜੋੜ ਦੇਣਾ ਹੈ। ਸੋ ਇਹ ਪੱਚੀ ਡਿਗਰੀ ਤੇ ਤਿੰਨ ਸੌ ਤਿਹੱਤਰ ਡਿਗਰੀ ਸੈਲਸੀਅਸ, ਇਹਨੂੰ ਫਿਰ ਇੱਦਾਂ ਲਿਖਣਾ। ਪਹਿਲੇ ਅਸੀਂ ਜਾਣਦੇ ਹਾਂ ਕਿ x degree Celsius ਬਰਾਬਰ x ਜਮ੍ਹਾਂ ਦੋ ਸੌ ਤਿਹੱਤਰ। ਇਹਨੂੰ ਬੱਚਿਓ ਤੁਸੀਂ ਇੱਕ ਥਾਂ ਤੇ ਲਿਖ ਲਵੋ ਤੇ ਚੰਗੀ ਤਰ੍ਹਾਂ ਇਹਨੂੰ ਕੰਠ ਕਰ ਲਓ ਕਿ ਡਿਗਰੀ ਤੋਂ ਕੈਲਵਿਨ ਵਿੱਚ ਜੇ ਲੈ ਕੇ ਆਉਣਾ ਹੈ ਤਾਂ ਦੋ ਸੌ ਤਿਹੱਤਰ ਜੋੜਨਾ ਹੈ ਤੇ ਕੈਲਵਿਨ ਤੋਂ ਡਿਗਰੀ 'ਚ ਲੈ ਕੇ ਆਉਣਾ, ਸੈਲਸੀਅਸ 'ਚ ਲੈ ਕੇ ਆਉਣਾ ਤੇ ਦੋ ਸੌ ਤਿਹੱਤਰ ਘਟਾਉਣਾ ਹੈ। ਠੀਕ ਹੈ। ਸੋ x ਬੱਚਿਓ ਇੱਥੇ ਪੱਚੀ ਹੈਗਾ ਊੜੇ ਵਿੱਚ ਤੇ ਐੜੇ ਵਿੱਚ ਸਾਡਾ x ਹੈਗਾ ਤਿੰਨ ਸੌ ਤਿਹੱਤਰ। ਸੋ ਪੱਚੀ ਡਿਗਰੀ ਸੈਲਸੀਅਸ ਬਣ ਗਿਆ ਪੱਚੀ ਜਮ੍ਹਾਂ ਦੋ ਸੌ ਤਿਹੱਤਰ ਤੇ ਇੱਥੇ ਬ੍ਰੈਕਟ ਪਾ ਕੇ ਕੇ ਲਿਖ ਦੇਣਾ ਤੇ ਜੋੜ ਦੇਣਾ ਤੇ ਦੋ ਸੌ ਅਠਾਨਵੇਂ ਕੇ ਜਵਾਬ ਆ ਗਿਆ, ਪੂਰੇ ਬਟਾ ਪੂਰੇ ਨੰਬਰ। ਤਿੰਨ ਸੌ ਤਿਹੱਤਰ ਡਿਗਰੀ ਸੈਲਸੀਅਸ ਵਿੱਚ ਤਿੰਨ ਸੌ ਤਿਹੱਤਰ ਜਮ੍ਹਾਂ ਦੋ ਸੌ ਤਿਹੱਤਰ ਜੋੜਿਆ ਤੇ ਬਣ ਗਿਆ ਛੇ ਸੌ ਛਿਆਲੀ ਕੈਲਵਿਨ, ਸਾਡਾ ਆ ਗਿਆ ਜਵਾਬ। ਅੱਗੇ ਚਲੀਏ।
ਹੇਠ ਲਿਖੇ ਪ੍ਰੇਖਣਾਂ ਲਈ ਕਾਰਨ ਲਿਖੋ। ਸੋ ਊੜਾ ਤੇ ਐੜਾ ਦੋ ਨੇ, ਸੋ ਅਸੀਂ ਵੱਖ-ਵੱਖ ਸਲਾਈਡ ਤੇ ਕਰਾਂਗੇ। ਨੈਫਥਲੀਨ ਨੂੰ ਰੱਖਣ ਤੋਂ ਕੁਝ ਸਮੇਂ ਬਾਅਦ ਇਹ ਕੁਝ ਵੀ ਠੋਸ ਪਦਾਰਥ ਛੱਡੇ ਬਿਨਾਂ ਅਦਿੱਖ ਹੋ ਜਾਂਦੀ ਹੈ। ਨੈਫਥਲੀਨ ਦੀਆਂ ਬੱਚਿਓ, ਜਿਹਨੂੰ ਅਸੀਂ ਫਰਨੈਲ ਦੀਆਂ ਗੋਲੀਆਂ ਕਹਿ ਦਿੰਦੇ ਹਾਂ, ਤੁਸੀਂ ਦੇਖਿਆ ਹੋਣਾ ਸਾਡੀ ਮਾਵਾਂ ਭੈਣਾਂ ਪੇਟੀਆਂ ਵਿੱਚ, ਟਰੰਕਾਂ ਵਿੱਚ ਹੈ ਨਾ ਰੱਖਦੇ ਨੇ, ਟਿੱਡੀਆਂ ਤੋਂ ਜਾਂ ਕੱਪੜਿਆਂ ਨੂੰ, ਉਂਦੇ ਕੱਪੜਿਆਂ ਨੂੰ, ਗਰਮ ਕੱਪੜਿਆਂ ਨੂੰ ਭੱਬੂਆਂ ਤੋਂ, ਟਿੱਡੀਆਂ ਤੋਂ ਬਚਾਉਣ ਲਈ ਰੱਖਦੇ ਹਾਂ ਅਸੀਂ ਨੈਫਥਲੀਨ ਦੀਆਂ, ਜਿਹਨੂੰ ਫਰਨੈਲ ਦੀਆਂ ਗੋਲੀਆਂ ਕਹਿੰਦੇ ਹਾਂ। ਤੇ ਕੁਝ ਚਿਰ ਵਿੱਚ ਦੇਖਦੇ ਹਾਂ ਬੱਚਿਓ, ਫਰਨੈਲ ਦੀ ਗੋਲੀਆਂ ਗਾਇਬ ਹੋ ਗਈਆਂ ਹੁੰਦੀਆਂ, ਉੜ ਗਈਆਂ ਹੁੰਦੀਆਂ, ਹੈ ਨਾ। ਸੋ ਇਹ ਕੀ ਹੈਗਾ, ਉਹ ਠੋਸ ਤੋਂ ਸਿੱਧਾ ਗੈਸ ਬਣ ਜਾਂਦੀ ਹੈ, ਤਰਲ ਰੂਪ ਵਿੱਚ, ਦਰਵ ਦੇ ਰੂਪ ਵਿੱਚ ਨਹੀਂ ਆਉਂਦੀਆਂ। ਸੋ ਕੁਝ ਠੋਸ ਪਦਾਰਥ ਜੌਹਰ ਉਡਾਨ ਕਿਰਿਆ, ਇਹ ਯਾਦ ਰੱਖ ਲਓ, ਇਹ ਤੁਹਾਨੂੰ ਚੇਤਾ ਕਰਨਾ ਪੈਣਾ, ਜੌਹਰ ਉਡਾਨ ਕਿਰਿਆ, ਇਹਨੂੰ ਕਹਿੰਦੇ ਸਬਲੀਮੇਸ਼ਨ। ਜੌਹਰ ਉਡਾਨ ਕਿਰਿਆ ਕਰਕੇ ਦਰਵ ਵਿੱਚ ਬਦਲੇ ਬਿਨਾਂ ਠੋਸ ਅਵਸਥਾ ਤੋਂ ਸਿੱਧਾ ਗੈਸੀ ਅਵਸਥਾ ਵਿੱਚ ਬਦਲ ਜਾਂਦੇ ਹਨ। ਇਹ ਕੁਦਰਤੀ ਵਰਤਾਰਾ ਹੈ ਬੱਚਿਓ। ਕੁਝ ਪਦਾਰਥ ਜਿਹਦਾ ਮੁਸ਼ਕਪੂਰ ਵੀ ਇੱਕ ਇਹੋ ਜਿਹੀ ਚੀਜ਼ ਹੁੰਦੀ ਹੈ, ਮੁਸ਼ਕਪੂਰ ਰੱਖ ਦਿਓ, ਉਹ ਤਰਲ 'ਚ ਨਹੀਂ ਬਦਲ। ਜਿੱਦਾਂ ਅਸੀਂ ਬਰਫ਼ ਦਾ ਡਲਾ ਰੱਖਦੇ ਹਾਂ ਤੇ ਬਰਫ਼ ਪਹਿਲੇ ਪਾਣੀ ਬਣਦਾ, ਪਾਣੀ ਤੋਂ ਫਿਰ ਭਾਪ ਬਣਦਾ, ਮਤਲਬ ਵਾਸ਼ਪੀਕਰਨ ਹੁੰਦਾ ਉਹਦਾ, ਠੀਕ ਹੈ ਨਾ। ਪਰ ਬੱਚਿਓ ਨੈਫਥਲੀਨ, ਫਰਨੈਲ ਦੀ ਗੋਲੀਆਂ ਜਾਂ ਜਿਹੜੇ ਮੁਸ਼ਕਪੂਰ ਹੁੰਦਾ, ਇਹ ਸਿੱਧਾ ਹੀ ਗੈਸ ਬਣ ਜਾਂਦਾ। ਸੋ ਇੱਥੇ ਇੱਦਾਂ ਲਿਖਣਾ ਹੈ, ਜੌਹਰ ਉਡਾਨ ਕਿਰਿਆ ਕਰਕੇ ਦਰਵ ਵਿੱਚ ਬਦਲੇ ਬਿਨਾਂ ਠੋਸ ਅਵਸਥਾ ਤੋਂ ਸਿੱਧੇ ਸਿੱਧਾ ਗੈਸੀ ਅਵਸਥਾ ਵਿੱਚ ਬਦਲ ਜਾਂਦੇ ਹਨ। ਸੋ ਫਿਰ ਅੱਗੇ ਲਿਖ ਦਿਓ, ਨੈਫਥਲੀਨ ਇੱਕ ਐਸਾ ਹੀ ਪਦਾਰਥ ਹੈ ਜੋ ਰੱਖਣ ਤੋਂ ਕੁਝ ਸਮੇਂ ਬਾਅਦ ਕੁਝ ਵੀ ਠੋਸ ਛੱਡੇ ਬਿਨਾਂ ਗੈਸ ਵਿੱਚ ਬਦਲ ਕੇ ਅਦਿੱਖ ਹੋ ਜਾਂਦੀ ਹੈ। ਸੋ ਨੈਫਥਲੀਨ ਇੱਕ ਇਸੀ ਕਿਸਮ ਦਾ ਪਦਾਰਥ ਹੈ ਜਿਹਦੇ ਵਿੱਚ ਹੈ ਜੌਹਰ ਉਡਾਨ ਕਿਰਿਆ ਜਿਹੜੀ ਹੈ, ਇਹ ਇਹਦਾ ਗੁਣ ਹੈਗਾ, ਠੀਕ ਹੈ। ਹੁਣ ਤੀਜੇ ਸਵਾਲ ਦਾ ਐੜਾ ਆ ਗਿਆ। ਸਾਨੂੰ ਇੱਤਰ ਦੀ ਖੁਸ਼ਬੂ ਬਹੁਤ ਦੂਰ ਬੈਠੇ ਹੋਏ ਹੀ ਪਹੁੰਚ ਜਾਂਦੀ ਹੈ। ਇਸ ਪ੍ਰੇਖਣ ਦੀ ਮਤਲਬ ਕਿ ਇਹਨੂੰ ਇਹ ਪੁਸ਼ਟੀ ਕਰੋ ਕਿੱਦਾਂ ਹੈ। ਸੋ ਇੱਦਾਂ ਲਿਖਣਾ, ਦੋ ਵੱਖਰੇ ਪਦਾਰਥਾਂ ਦੇ ਕਣਾਂ ਦਾ ਆਪਣੇ ਆਪ ਮਿਲਣ, ਆਪਣੇ ਆਪ ਮਿਲ ਜਾਣਾ, ਅਸੀਂ ਕੁਛ ਨਹੀਂ ਕੀਤਾ। ਦੋ ਵੱਖਰੇ ਪਦਾਰਥਾਂ ਦੇ ਕਣਾਂ ਦਾ ਆਪਣੇ ਆਪ ਮਿਲਣ ਦੀ ਪ੍ਰਕਿਰਿਆ ਨੂੰ ਵਿਸਰਨ ਜਾਂ ਪ੍ਰਸਰਣ, ਅੰਗਰੇਜ਼ੀ ਵਿੱਚ ਡਿਫਿਊਜ਼ਨ ਕਿਹਾ ਜਾਂਦਾ ਹੈ। ਇਸੇ ਪ੍ਰਕਿਰਿਆ ਕਰਕੇ ਇੱਤਰ ਦੀ ਖੁਸ਼ਬੂ ਬਹੁਤ ਦੂਰ ਬੈਠੇ ਹੋਏ ਹੀ ਸਾਡੇ ਕੋਲ ਪਹੁੰਚ ਜਾਂਦੀ ਹੈ। ਭਾਵ ਇੱਕ ਖੂੰਜੇ ਵਿੱਚ ਇੱਤਰ ਖੋਲ੍ਹੀ ਬੋਤਲ, ਉਹਦੇ ਕਣ ਜਿਹੜੇ ਨੇ ਉੱਡ ਕੇ ਹਵਾ ਦੇ ਕਣਾਂ 'ਚ ਰਲ ਗਏ ਤੇ ਉਹ ਮਿਲ ਗਏ ਤੇ ਉਹਦੇ ਸਾਡੇ ਕੋਲ ਆ ਗਏ ਤੇ ਹਵਾ ਦੇ ਕਣ ਤੇ ਇਹ ਸਾਰੇ ਗਤੀ ਵਿੱਚ ਕਰ ਗਤੀ ਕਰ ਰਹੇ ਹੁੰਦੇ ਨੇ। ਹਵਾ ਸਾਨੂੰ ਦਿਸਦੀ ਨਹੀਂ ਹੈਗੀ, ਪਰ ਜੇ ਤੁਸੀਂ ਕਮਰੇ ਨੂੰ ਹਨੇਰਾ ਕਰੋ ਤੇ ਇੱਕ ਛੇਕ ਕਰੋ, ਕਿਸੇ ਰੋਸ਼ਨਦਾਨ ਤੋਂ ਰੋਸ਼ਨੀ ਆ ਰਹੀ ਹੈ ਤੇ ਤੁਸੀਂ ਤੁਹਾਨੂੰ ਦੇਖੋਗੇ ਉੱਥੇ ਕਣ ਜਿਹੜੇ ਨੇ ਉਹ ਖੇਡੀਆਂ ਕਰਦੇ ਹਿਲਦੇ ਜੁਲਦੇ ਤੁਹਾਨੂੰ ਬੜੇ ਨਜ਼ਰ ਆਉਣਗੇ। ਸੋ ਇਹ ਬੱਚੋ, ਹਵਾ ਦੇ ਕਣ ਤੇ ਇਤਰ ਦੇ ਕਣ ਇੱਕ ਦੂਜੇ 'ਚ ਆਪੇ ਮਿਲ ਜਾਂਦੇ ਨੇ। ਉਸ ਪ੍ਰਸਰਨ ਜਾਂ ਵਿਸਰਨ ਦੀ ਕਿਰਿਆ ਕਰਕੇ ਸਾਨੂੰ ਦੂਰ ਪਹੁੰਚ ਦੂਰ ਬੈਠੇ ਹੀ ਖੁਸ਼ਬੂ ਮਿਲ ਜਾਂਦੀ ਹੈ। ਫਿਰ ਹੇਠ ਲਿਖੇ ਪਦਾਰਥਾਂ ਨੂੰ ਉਹਨਾਂ ਦੇ ਕਣਾਂ ਦੇ ਵਿੱਚ ਵੱਧਦੇ ਹੋਏ ਆਕਰਸ਼ਣ ਦੇ ਅਨੁਸਾਰ ਤਰਤੀਬ ਕਰੋ। ਪਾਣੀ, ਚੀਨੀ, ਆਕਸੀਜਨ। ਹੁਣ ਵੱਧਦੇ ਹੋਏ ਆਕਰਸ਼ਣ, ਅਸੀਂ ਜਾਣਦੇ ਹਾਂ ਕਿ ਕਣਾਂ ਦੇ ਵਿੱਚ, ਪਦਾਰਥ ਦੇ ਕਣਾਂ ਵਿੱਚ ਆਪਸੀ ਆਕਰਸ਼ਣ ਬਲ ਹੁੰਦਾ ਹੈ। ਤੇ ਬੱਚੋ, ਮੋਟੀ ਮੋਟੀ ਗੱਲ ਹੈਗੀ, ਆਕਰਸ਼ਣ ਬਲ ਠੋਸਾਂ ਵਿੱਚ ਜ਼ਿਆਦਾ ਹੁੰਦਾ ਹੈ, ਦਰਵਾਂ ਵਿੱਚ ਉਹ ਤੋਂ ਘੱਟ ਹੁੰਦਾ ਹੈ, ਗੈਸਾਂ ਵਿੱਚ ਸਭ ਤੋਂ ਘੱਟ ਹੁੰਦਾ ਹੈ। ਸੋ ਇਹਨਾਂ ਨੇ ਕਿਹਾ ਵੱਧਦੇ ਅਨੁਸਾਰ, ਵੱਧਦੇ ਕ੍ਰਮ 'ਚ। ਸੋ ਸਭ ਤੋਂ ਘੱਟ ਗੈਸਾਂ ਵਿੱਚ, ਫਿਰ ਉਸ ਤੋਂ ਬਾਅਦ ਉਸ ਤੋਂ ਜ਼ਿਆਦਾ ਦਰਵਾਂ ਵਿੱਚ, ਸਭ ਤੋਂ ਜ਼ਿਆਦਾ ਠੋਸਾਂ ਵਿੱਚ। ਸੋ ਬੱਚਿਓ, ਇੱਥੇ ਗੈਸ ਕਿਹੜੀ ਹੈ? ਆਕਸੀਜਨ। ਸੋ ਆਕਸੀਜਨ ਸਭ ਤੋਂ ਘੱਟ। ਦਰਵ ਕੀ ਹੈਗਾ? ਪਾਣੀ। ਉਸ ਤੋਂ ਜ਼ਿਆਦਾ ਪਾਣੀ ਵਿੱਚ। ਤੇ ਇੱਥੇ ਚੀਨੀ ਕੀ ਹੈਗਾ? ਠੋਸ ਹੈਗਾ। ਉਸ ਤੋਂ ਵੱਧ ਖੰਡ ਜਾਂ ਚੀਨੀ। ਮੈਂ ਇੱਥੇ ਚੀਨੀ ਲਿਖਿਆ ਸੀ, ਮੈਂ ਇੱਥੇ ਖੰਡ ਲਿਖ ਦਿੱਤਾ, ਇੱਕੋ ਹੀ ਗੱਲ ਹੈਗੀ ਹੈ। ਤੁਸੀਂ ਚੀਨੀ ਲਿਖ ਲਓ ਜਾਂ ਖੰਡ ਲਿਖ ਲਓ, ਠੀਕ ਹੈ। ਆਕਸੀਜਨ 'ਚ ਸਭ ਤੋਂ ਘੱਟ, ਉਹ ਤੋਂ ਬਾਅਦ ਪਾਣੀ 'ਚ, ਫਿਰ ਉਸ ਤੋਂ ਬਾਅਦ ਖੰਡ ਵਿੱਚ ਜਾਂ ਚੀਨੀ ਵਿੱਚ, ਠੀਕ ਹੈ। ਪੰਜਵਾਂ ਆ ਗਿਆ, ਹੇਠ ਲਿਖੇ ਤਾਪਮਾਨ ਤੇ ਪਾਣੀ ਦੀ ਭੌਤਿਕ ਅਵਸਥਾ ਕੀ ਹੋਵੇਗੀ? ਹੁਣ ਬੱਚੋ, ਪੱਚੀ ਡਿਗਰੀ ਸੈਲਸੀਅਸ ਤਾਪਮਾਨ ਤੇ ਪਾਣੀ ਦੀ ਭੌਤਿਕ ਅਵਸਥਾ ਦਰਵ ਹੋਵੇਗੀ। ਕਿਉਂ? ਕਿਉਂਕਿ ਸਿਫਰ ਤੇ ਠੋਸ ਵੀ ਹੋ ਸਕਦੀ ਹੈ, ਦਰਵ ਵੀ ਹੋ ਸਕਦੀ ਹੈ, ਤੇ ਸੌ ਡਿਗਰੀ ਤੇ ਦਰਵ ਵੀ ਹੋ ਸਕਦੀ ਹੈ, ਭਾਫ ਵੀ ਹੋ ਸਕਦੀ, ਗੈਸ ਵੀ ਹੋ ਸਕਦੀ ਹੈ। ਸੋ ਪੱਚੀ ਡਿਗਰੀ ਸਿਫਰ ਤੋਂ ਜ਼ਿਆਦਾ ਹੈ, ਸੌ ਤੋਂ ਘੱਟ ਹੈ। ਸੋ ਸਿਫਰ ਤੋਂ ਲੈ ਕੇ ਸੌ ਤੱਕ ਪਾਣੀ ਤਾਪ ਜਿਹੜੀ ਪਾਣੀ ਦੀ ਅਵਸਥਾ ਹੈ ਉਹ ਤਰਲ ਹੁੰਦੀ ਹੈ, ਦਰਵ ਹੁੰਦੀ ਹੈ। ਸੋ ਭੌਤਿਕ ਅਵਸਥਾ ਦਰਵ ਹੋਵੇਗੀ। ਸਿਫਰ ਡਿਗਰੀ ਸੈਲਸੀਅਸ ਤੇ ਤਾਪ ਕੇ ਸਿਫਰ ਤੇ ਜੰਮਦਾ ਹੈ। ਸੋ ਜੰਮਣ ਦੀ ਕਿਰਿਆ ਪੂਰੀ ਹੋਣ ਤੱਕ ਕੁਝ ਹਿੱਸਾ ਪਾਣੀ ਰਹਿੰਦਾ, ਕੁਝ ਹਿੱਸਾ ਠੋਸ ਰਹਿੰਦਾ। ਸੋ ਤਾਪਮਾਨ ਤੇ ਪਾਣੀ ਦੀ ਭੌਤਿਕ ਅਵਸਥਾ ਦਰਵ ਅਤੇ ਠੋਸ ਹੋਵੇਗੀ। ਦਰਵ ਵੀ ਹੋ ਸਕਦੀ ਹੈ, ਠੋਸ ਵੀ ਹੋ ਸਕਦੀ ਹੈ, ਦੋਨੋਂ ਵੀ ਹੋ ਸਕਦੀ ਹੈ। ਤੇ ਸੌ ਡਿਗਰੀ ਤੇ ਉਬਲਦਾ ਹੈ, ਜਦੋਂ ਭਾਫ ਬਣਦੀ ਹੈ, ਗੈਸ ਬਣਦੀ ਹੈ। ਸੋ ਗੈਸ ਵੀ ਹੋ ਸਕਦੀ ਹੈ ਤੇ ਦਰਵ ਵੀ ਹੋ ਸਕਦੀ ਹੈ, ਦੋਨੋਂ ਹੋ ਸਕਦੀਆਂ ਜਾਂ ਦੋਨਾਂ ਚੋਂ ਇੱਕ ਹੋ ਸਕਦੀ ਹੈ। ਸੋ ਤਾਪਮਾਨ ਤੇ ਪਾਣੀ ਦੀ ਭੌਤਿਕ ਅਵਸਥਾ ਦਰਵ ਅਤੇ ਗੈਸ ਹੋਵੇਗੀ। ਛੇਵਾਂ ਸਵਾਲ, ਪੁਸ਼ਟੀ ਲਈ ਕਾਰਨ ਦਿਓ। ਸੋ ਪਹਿਲਾ ਊੜਾ ਹੈਗਾ, ਪਾਣੀ ਕਮਰੇ ਦੇ ਤਾਪਮਾਨ ਤੇ ਦਰਵ ਹੈ। ਕਮਰੇ ਦਾ ਤਾਪਮਾਨ ਬਰਫ਼, ਜਿਹਨੂੰ ਪਾਣੀ ਦਾ ਠੋਸ ਰੂਪ ਕਿਹਾ ਜਾਂਦਾ ਹੈ, ਦੇ ਪਿਘਲਣ ਦਰਜਾ ਮੈਲਟਿੰਗ ਪੁਆਇੰਟ ਸਿਫਰ ਡਿਗਰੀ ਅਤੇ ਪਾਣੀ ਦੇ ਉਬਾਲ ਦਰਜਾ ਬੋਇਲਿੰਗ ਪੁਆਇੰਟ ਜਿਹਨੂੰ ਕਹਿੰਦੇ ਸੌ ਡਿਗਰੀ ਦੇ ਦਰਮਿਆਨ ਹੈ। ਕਮਰੇ ਦਾ ਤਾਪਮਾਨ ਆਮ ਇਹ ਨਹੀਂ ਹੁੰਦਾ ਬੱਚਿਓ, ਸਿਆਲਾਂ ਵਿੱਚ ਕਿੰਨਾ ਹੋ ਜਾਂਦਾ ਸਾਡਾ? ਪੰਜ ਡਿਗਰੀ, ਚਾਰ ਡਿਗਰੀ, ਤਿੰਨ ਡਿਗਰੀ, ਹਨਾ। ਫਿਰ ਅੱਤ ਦੀ ਗਰਮੀ 'ਚ ਕਿੰਨਾ ਹੁੰਦਾ? ਬਤਾਲੀ, ਚੁਤਾਲੀ ਹੋ ਜਾਂਦਾ ਕਦੀ ਕਦੀ, ਹਨਾ, ਕਦੀ ਪੰਤਾਲੀ ਵੀ ਹੋ ਜਾਂਦਾ। ਸੋ ਇਹ ਸੌ ਡਿਗਰੀ ਤੋਂ ਥੱਲੇ ਰਹਿੰਦਾ, ਸਿਫਰ ਤੋਂ ਉੱਪਰ ਰਹਿੰਦਾ। ਆਮ ਕਮਰੇ ਦਾ ਤਾਪਮਾਨ ਅਸੀਂ ਪੱਚੀ ਛੱਬੀ ਔਸਤਨ ਲੈ ਕੇ ਚੱਲਦੇ ਹਾਂ। ਸੋ ਇਹ ਜਿਹੜਾ ਹੈ ਪਿਘਲਣ ਦਰਜੇ ਤੋਂ ਸਿਫਰ ਡਿਗਰੀ ਤੇ ਉਬਾਲ ਦਰਜਾ ਜੋ ਸੌ ਡਿਗਰੀ ਹੈਗਾ ਉਹਦੇ ਦਰਮਿਆਨ ਹੈ। ਸੋ ਪਾਣੀ ਕਮਰੇ ਦੇ ਤਾਪਮਾਨ ਤੇ ਦਰਵ ਹੈ। ਇੱਦਾਂ ਕਾਰਨ ਦੇਣਾ। ਲੋਹੇ ਦੀ ਅਲਮਾਰੀ ਕਿਉਂ ਠੋਸ ਹੈ ਕਮਰੇ ਦੇ ਤਾਪਮਾਨ ਤੇ? ਲੋਹੇ ਦੀ ਅਲਮਾਰੀ ਕਮਰੇ ਦੇ ਤਾਪਮਾਨ ਤੇ ਠੋਸ ਹੈ ਕਿਉਂਕਿ ਲੋਹੇ ਦਾ ਪਿਘਲਣ ਦਰਜਾ, ਮੈਲਟਿੰਗ ਪੁਆਇੰਟ, ਕਮਰੇ ਦੇ ਤਾਪਮਾਨ ਤੋਂ ਬਹੁਤ ਜ਼ਿਆਦਾ ਹੈ। ਇਹ ਕਿੰਨੇ ਸੌ ਡਿਗਰੀ ਹੈਗਾ? ਸੌ ਡਿਗਰੀ ਤੇ ਵੀ ਉਬਲੇਗਾ ਨਹੀਂ। ਬਹੁਤ ਖਰੇ ਮੈਨੂੰ ਯਾਦ ਨਹੀਂ ਹੈਗਾ ਲੋਹੇ ਦਾ ਕਿੰਨਾ, ਕਿੰਨਾ ਜ਼ਿਆਦਾ ਇਹਨੂੰ ਤਪਾ ਦੇਵੋ ਤਾਂ ਜਾ ਕੇ ਕਿਤੇ ਲੋਹਾ ਪਿਘਲਦਾ, ਤਾਂ ਜਾ ਕੇ ਉਹ ਦਰਵ ਦੇ ਰੂਪ ਵਿੱਚ ਆਏਗਾ। ਨਹੀਂ ਤੇ ਆਮ ਤੌਰ ਤੇ ਜਿਹੜਾ ਸਾਡਾ ਤਾਪਮਾਨ ਹੁੰਦਾ ਹੈ ਕਮਰਿਆਂ ਦਾ, ਸਧਾਰਨ ਕੰਮ ਤਾਪਮਾਨ ਹੁੰਦਾ, ਉਹਦੇ ਵਿੱਚ ਲੋਹਾ ਠੋਸ ਰੂਪ ਵਿੱਚ ਹੁੰਦਾ ਹੈ। ਸੋ ਲੋਹੇ ਦੀ ਅਲਮਾਰੀ ਵੀ ਠੋਸ ਰੂਪ 'ਚ ਹੈਗੀ ਹੈ। ਸੱਤਵਾਂ ਸਵਾਲ, ਦੋ ਸੌ ਤਿਹੱਤਰ ਕੈਲਵਿਨ ਜੋ ਕਿ ਸਿਫਰ ਡਿਗਰੀ ਸੈਲਸੀਅਸ ਦੇ ਬਰਾਬਰ ਹੁੰਦਾ ਹੈ, ਕਿਉਂਕਿ ਸਿਫਰ ਵਿੱਚ ਜਿਹੜੇ ਦੋ ਸੌ ਤਿਹੱਤਰ ਜੋੜਾਂਗੇ ਸਾਨੂੰ ਦੋ ਸੌ ਤਿਹੱਤਰ ਮਿਲੇਗਾ। ਸੋ ਸਿਫਰ ਸੈਲਸੀਅਸ ਤੇ ਦੋ ਸੌ ਤਿਹੱਤਰ ਕੈਲਵਿਨ ਇੱਕੋ ਹੀ ਚੀਜ਼ ਹੈਗੀ ਹੈ। ਸੋ ਯਾਦ ਰੱਖਣਾ ਦੋ ਸੌ ਤਿਹੱਤਰ ਕੇ ਤੇ ਦੋ ਸੌ ਤਿਹੱਤਰ ਕਿਹੜਾ ਹੈ ਬੱਚੇ? ਜਿੱਥੇ ਬਰਫ਼ ਪਾਣੀ ਜੰਮਦਾ ਹੈ, ਬਰਫ਼ ਬਣਦੀ ਹੈ, ਠੀਕ ਹੈ ਨਾ। ਸੋ ਦੋ ਸੌ ਤਿਹੱਤਰ ਕੇ ਤੇ ਬਰਫ਼ ਨਾਲ ਠੰਡਾ ਕਰਨ ਤੇ ਅਤੇ ਪਾਣੀ ਨਾਲ ਇਸੇ ਤਾਪਮਾਨ ਤੇ ਠੰਡਾ ਕਰਨ, ਦੋ ਸੌ ਤਿਹੱਤਰ ਤੇ ਪਾਣੀ ਹੋਵੇ ਤੇ ਦੋ ਸੌ ਤਿਹੱਤਰ ਕੇ ਤੇ ਹੀ ਬਰਫ਼ ਹੋਵੇ, ਤੇ ਦੋਨਾਂ ਦੀ ਤੁਲਨਾ ਕੀਤੀ ਜਾ ਰਹੀ ਹੈ ਵੀ ਠੰਡਾ ਕੌਣ ਜ਼ਿਆਦਾ ਕਰਦਾ ਹੈ। ਠੰਡਾ ਕਰਨ ਤੇ ਠੰਡਕ ਦਾ ਪ੍ਰਭਾਵ ਵਧੇਰੇ ਕੀ ਹੁੰਦਾ ਹੈ? ਬਰਫ਼ ਜਿਹੜੀ ਹੈ ਉਹ ਵੱਧ ਠੰਡਾ ਕਰ ਦਿੰਦੀ ਹੈ। ਜੇ ਮੈਂ ਕਿਸੇ ਪਾਣੀ ਵਿੱਚ, ਮਤਲਬ ਕਿਸੇ ਸ਼ਰਬਤ ਵਿੱਚ ਕਹਿ ਲਓ, ਮੈਂ ਠੰਡਾ ਪਾਣੀ ਪਾਵਾਂ ਤੇ ਜਾਂ ਜਿੰਨਾ ਠੰਡਾ ਪਾਣੀ ਪਾਵਾਂ ਉਹਦੀ ਜਗ੍ਹਾ ਉਨੀ ਬਰਫ਼ ਪਾ ਦੇਵਾਂ, ਤੇ ਉਹ ਬਰਫ਼ ਜਿਹੜੀ ਹੈ ਉਹ ਜ਼ਿਆਦਾ ਠਾਰੇਗੀ, ਭਾਵੇਂ ਦੋਨਾਂ ਦਾ ਤਾਪਮਾਨ ਇੱਕੋ ਹੀ ਹੈਗਾ। ਕਿਉਂ? ਦੋ ਸੌ ਤਿਹੱਤਰ ਕੇ ਤੇ ਬਰਫ਼ ਪਿਘਲਣ ਲਈ ਲੋੜੀਂਦੇ ਗੁਪਤ ਤਾਪ, ਲੇਟੈਂਟ ਹੀਟ ਜਿਹਨੂੰ ਕਿਹਾ ਜਾਂਦਾ ਹੈ, ਨੂੰ ਵਾਧੂ ਤੌਰ ਤੇ ਸੋਖਦੀ ਹੈ। ਬਰਫ਼ ਜਿਹੜੀ ਹੈ ਬੱਚਿਓ, ਜਿਹਨੂੰ ਠੰਡਾ ਕਰਨਾ ਹੈ ਉਹਦੇ ਵਿੱਚੋਂ ਤਾਪ ਖਿੱਚ ਲੈਂਦੀ ਹੈ, ਕਿਹਦੇ ਲਈ? ਪਿਘਲਣ ਵਾਸਤੇ। ਸੋ ਪਹਿਲਾਂ ਤੇ ਬਰਫ਼ ਜਿਹੜੀ ਹੈ ਉਹ ਆਪਣਾ ਠੰਡਾ ਕਰੇਗੀ ਤਾਪ ਸੋਖ ਕੇ ਆਪਣੇ ਆਪ ਨੂੰ ਠੋਸ ਤੋਂ ਦਰਵ ਰੂਪ ਵਿੱਚ ਲਿਆਉਣ ਲਈ, ਤੇ ਤਾਪਮਾਨ ਉਹਦਾ ਉਨਾ ਹੀ ਰਹੇਗਾ, ਤੇ ਉਹ ਜਿਹੜਾ ਵਾਧੂ ਦਾ ਤਾਪ ਸੋਖਦੀ ਹੈ ਉਹਦੇ ਕਰਕੇ ਉਹ ਜ਼ਿਆਦਾ ਠੰਡਕ ਦਾ ਪ੍ਰਭਾਵ ਦਿੰਦੀ ਹੈ। ਇਹ ਦੇਖੋ ਧਿਆਨ ਨਾਲ ਪੜ੍ਹੋ ਇਹਨੂੰ, ਬੜੇ ਧਿਆਨ ਨਾਲ ਹੌਲੀ ਹੌਲੀ ਪੜ੍ਹਨਾ, ਮੈਂ ਤੁਹਾਨੂੰ ਸਮਝਾ ਵੀ ਦਿੱਤਾ। ਦੋ ਸੌ ਤਿਹੱਤਰ ਕੇ ਤੇ ਬਰਫ਼ ਪਿਘਲਣ ਲਈ ਲੋੜੀਂਦੇ ਗੁਪਤ ਤਾਪ ਨੂੰ ਵਾਧੂ ਤੌਰ ਤੇ ਸੋਖਦੀ ਹੈ, ਵੱਧ ਸੋਖਦੀ ਹੈ। ਪਰ ਇਸੇ ਤਾਪਮਾਨ ਤੇ ਪਾਣੀ ਜੋ ਕਿ ਪਹਿਲਾਂ ਹੀ ਦਰਵ ਹੈ, ਭਾਵੇਂ ਦੋ ਸੌ ਤਿਹੱਤਰ ਕੇ ਤੇ ਹੈਗਾ ਪਾਣੀ, ਉਹ ਦਰਵ ਹੈਗਾ ਪਹਿਲਾਂ ਹੀ। ਇਹਦਾ ਮਤਲਬ ਇਹ ਵੇ ਕਿ ਉਹਨੇ ਜਿਹੜੀ ਵਾਧੂ ਦਾ ਤਾਪ ਸੀਗਾ, ਗੁਪਤ ਤਾਪ ਜਿਹੜਾ ਹੈ, ਉਹ ਸੋਖ ਚੁੱਕਾ ਪਹਿਲਾਂ ਹੀ। ਹੁਣ ਉਹ ਹੁਣ 'ਚ ਜ਼ਿਆਦਾ ਤਾਪ ਸੋਖਣ ਦੀ ਸਮਰੱਥਾ ਨਹੀਂ ਹੈਗੀ। ਬਰਫ਼ ਦੇ ਵਿੱਚ ਗੁਪਤ ਤਾਪ ਦੇ ਰੂਪ ਵਿੱਚ ਵਾਧੂ ਤਾਪ ਸੋਖਣ ਦੀ ਸਮਰੱਥਾ ਹਾਲੇ ਹੈਗੀ ਹੈ। ਸੋ ਜੋ ਕਿ ਪਹਿਲਾਂ ਹੀ ਦਰਵ ਹੈ, ਕੋਈ ਵਾਧੂ ਤਾਪ ਨਹੀਂ ਸੋਖਦਾ।
ਇਸੇ ਕਰਕੇ ਇੱਕੋ ਤਾਪਮਾਨ ਦੋ ਸੌ ਤਿਹੱਤਰ ਕੇ ਤੇ ਹੋਣ ਦੇ ਬਾਵਜੂਦ ਵੀ ਬਰਫ਼ ਪਾਣੀ ਨਾਲੋਂ ਠੰਡਕ ਦਾ ਪ੍ਰਭਾਵ ਵਧੇਰੇ ਦਿੰਦੀ ਹੈ, ਕਿਉਂਕਿ ਬਰਫ਼ ਵਾਧੂ ਦਾ ਪਾ ਤਾਪ ਸੋਖ ਕੇ ਆਪਣੇ ਆਲੇ ਦੁਆਲੇ ਨੂੰ ਜਿਹਦੇ 'ਚ ਪਾਈ ਗਈ ਹੈ ਉਹਨੂੰ ਠੰਡਾ ਕਰ ਦਿੰਦੀ ਹੈ, ਕਿਉਂਕਿ ਉਹਨੇ ਪਹਿਲੇ ਆਪਣੇ ਆਪ ਨੂੰ ਠੋਸ ਤੋਂ ਦਰਵ ਵਿੱਚ ਲਿਆਉਣ ਲਈ ਉਹ ਜਿਹੜਾ ਗੁਪਤ ਤਾਪ ਹੈਗਾ ਉਹਨੂੰ ਸੋਖਣਾ ਹੈ। ਉਹ ਉਹ ਤਾਪ ਕਿੱਥੋਂ ਲਏਗੀ? ਉਹ ਆਪਣੇ ਆਲੇ ਦੁਆਲੇ ਤੋਂ, ਜਾਂ ਜਿਹੜੇ ਦਰਵ ਦੇ ਵਿੱਚ ਪਾਈ ਜਾਏਗੀ ਜਾਂ ਜਿੱਥੇ ਰੱਖੀ ਜਾਏਗੀ ਉੱਥੋਂ ਦੀ ਉਹ ਤਾਪ ਨੂੰ ਸੋਖੇਗੀ। ਤੇ ਜਿਹੜੇ ਜਿਸ ਚੀਜ਼ 'ਚੋਂ ਅਸੀਂ ਤਾਪ ਸੋਖਦੇ ਹਾਂ ਉਹ ਚੀਜ਼ ਉਨੀ ਜ਼ਿਆਦਾ ਠੰਡੀ ਹੋ ਜਾਂਦੀ ਹੈ। ਸੋ ਦਰਵ ਜਿਹਦੇ ਵਿੱਚ ਪਾਈ ਗਈ ਹੈ ਬਰਫ਼ ਜਾਂ ਆਲਾ ਦੁਆਲਾ ਜਿਹੜਾ ਹੈਗਾ ਉਹ ਜ਼ਿਆਦਾ ਠੰਡਕ ਦਾ ਪ੍ਰਭਾਵ ਸਾਨੂੰ ਦੇਵੇਗਾ। ਇਹਦਾ ਇਹ ਕਾਰਨ ਹੈ ਕਿ ਗੁਪਤ ਤਾਪ ਜਿਹੜਾ ਵਾਧੂ ਰੂਪ ਵਿੱਚ ਬਰਫ਼ ਵੱਲੋਂ ਸੋਖਿਆ ਜਾਂਦਾ ਹੈ। ਅੱਠਵਾਂ ਸਵਾਲ, ਇਹ ਵੀ ਬੱਚਿਓ ਜਿਵੇਂ ਸੱਤਵਾਂ ਸਵਾਲ ਸੀ ਉੱਦਾਂ ਹੀ ਇਹ ਵਾਲਾ ਸਵਾਲ ਹੈ। ਉਹ ਸੀਗਾ ਬਰਫ਼ ਦਾ, ਹੁਣ ਆ ਗਿਆ ਪਾਣੀ ਉਬਲਣ ਦਾ ਤੇ ਭਾਫ ਦਾ। ਉਬਲਦੇ ਪਾਣੀ ਜਾਂ ਭਾਫ ਵਿੱਚੋਂ ਜਲਣ ਦੀ ਤੀਬਰਤਾ ਕਿਸ ਵਿੱਚ ਵਧੇਰੇ ਮਹਿਸੂਸ ਹੁੰਦੀ ਹੈ? ਠੀਕ ਹੈ, ਉਬਲਦੇ ਪਾਣੀ ਜਾਂ ਭਾਫ ਵਿੱਚੋਂ ਜਲਣ ਦੀ ਤੀਬਰਤਾ ਭਾਫ ਵਿੱਚ ਵਧੇਰੇ ਮਹਿਸੂਸ ਹੁੰਦੀ ਹੈ। ਕਿਉਂ? ਕਿਉਂਕਿ ਭਾਫ ਵਿੱਚ ਵਾਸ਼ਪੀਕਰਨ ਦੇ ਗੁਪਤ ਤਾਪ, ਲੇਟੈਂਟ ਹੀਟ ਆਫ ਵੈਪੋਰਾਈਜੇਸ਼ਨ ਦੇ ਰੂਪ ਵਿੱਚ ਵਾਧੂ ਤਾਪ ਹੁੰਦਾ ਹੈ। ਜਿਵੇਂ ਬਰਫ਼ ਵਿੱਚ ਗੁਪਤ ਤਾਪ ਉਹਨੂੰ ਜਮਾਣ ਕਰਕੇ ਘੱਟ ਹੁੰਦਾ ਹੈ, ਉਹਨਾਂ ਗੁਪਤ ਤਾਪ ਉਹ 'ਚ ਘਟਿਆ ਹੁੰਦਾ ਹੈ, ਕਿਉਂਕਿ ਉਹਨੇ ਉਹ ਜਿਹੜੀ ਜੰਮਣ ਦੀ ਗੁਪਤ ਤਾਪ ਜਿਹੜਾ ਹੈ ਉਹਨੇ ਵੱਧ ਸੋਖਿਆ ਹੁੰਦਾ ਹੈ। ਠੀਕ ਹੈ ਨਾ? ਸੋ ਇਸੇ ਤਰ੍ਹਾਂ ਜਿਹੜਾ ਇਹ ਹੈਗਾ, ਇਹ ਮਤਲਬ ਉਹ ਬਰਫ਼ ਜੰਮਣ ਲਈ ਉਹਨੇ ਛੱਡਿਆ ਹੁੰਦਾ, ਠੀਕ ਹੈ ਨਾ? ਤੇ ਉਨਾ ਹੀ ਤਾਪ ਲੈਂਦੀ ਹੈ ਫਿਰ ਦਰਵ ਬਣਾਉਣ ਲਈ। ਤੇ ਜਿਹੜੀ ਭਾਫ ਹੈਗੀ ਹੈ ਉਬਲਦੇ ਪਾਣੀ ਨਾਲੋਂ, ਇੱਕ ਇਹਦਾ ਸਵਾਲ ਬੱਚਿਓ ਇੱਦਾਂ ਵੀ ਕਿਹਾ ਜਾਂਦਾ ਹੈ ਵੀ ਜੇ ਕਿਸੇ ਦੇ ਤਨ ਦੇ ਉੱਤੇ ਉਬਲਦਾ ਪਾਣੀ ਪੈ ਜਾਏ ਜਾਂ ਭਾਫ ਪੈ ਜਾਏ ਤੇ ਵੱਧ ਖਤਰਨਾਕ ਛਾਲੇ ਕਿਹਦੇ ਨਾਲ ਪੈਣਗੇ? ਤੇ ਬੱਚਿਓ ਵੱਧ ਖਤਰਨਾਕ ਛਾਲੇ ਭਾਫ ਦੇ ਨਾਲ ਪੈਣਗੇ, ਕਿਉਂਕਿ ਭਾਵੇਂ ਭਾਫ ਵੀ ਸੌ ਡਿਗਰੀ ਤੇ ਹੈਗੀ ਹੈ ਤੇ ਉਬਲਦਾ ਪਾਣੀ ਵੀ ਸੌ ਡਿਗਰੀ ਤੇ ਹੈਗਾ, ਪਰ ਭਾਫ ਦੇ ਵਿੱਚ ਵਾਧੂ ਦਾ ਤਾਪ ਹੈਗਾ। ਕਿਹੜਾ? ਗੁਪਤ ਤਾਪ। ਕਿਹੜਾ ਤਾਪ? ਵਾਸ਼ਪੀਕਰਨ ਦਾ ਗੁਪਤ ਤਾਪ। ਉਹ ਤਾਪ ਜਿਹਨੇ ਪਾਣੀ ਨੂੰ ਦਰਵ ਤੋਂ, ਦਰਵ ਦੀ ਅਵਸਥਾ ਤੋਂ ਗੈਸ ਦੀ ਅਵਸਥਾ ਵਿੱਚ ਬਦਲਿਆ, ਤੇ ਉਹ ਜਿਹੜਾ ਤਾਪ ਸੀਗਾ ਉਹਦੇ ਕਣਾਂ ਵਿੱਚ ਲੁਕ ਗਿਆ, ਉਹਨੂੰ ਕਿਹਾ ਜਾਂਦਾ ਹੈ ਗੁਪਤ ਤਾਪ, ਛੁਪਿਆ ਹੋਇਆ ਤਾਪ, ਜਿਹਦੇ ਨਾਲ ਤਾਪਮਾਨ ਦੇ ਵਿੱਚ ਕੋਈ ਵਾਧਾ ਨਜ਼ਰੀ ਨਹੀਂ ਪੈਂਦਾ, ਪਰ ਉਹਦੇ ਵਿੱਚ ਉਹ ਤਾਪ ਜਿਹੜਾ ਹੈ ਲੁਕਵੇਂ ਰੂਪ ਵਿੱਚ ਹੁੰਦਾ ਹੈ, ਜਿਹਨੂੰ ਗੁਪਤ ਤਾਪ ਕਿਹਾ ਜਾਂਦਾ। ਇਸ ਕਰਕੇ ਜਲਣ ਦੀ ਤੀਬਰਤਾ ਭਾਫ ਕਰਕੇ ਜ਼ਿਆਦਾ ਹੁੰਦੀ ਹੈ, ਕਿਉਂਕਿ ਉਹਦੇ ਵਿੱਚ ਵਾਸ਼ਪੀਕਰਨ ਦਾ ਗੁਪਤ ਤਾਪ ਵਾਧੂ ਰੂਪ ਵਿੱਚ ਹੁੰਦਾ ਹੈ। ਠੀਕ ਹੈ, ਇਹੀ ਇਹਦਾ ਜਵਾਬ ਹੈ।
ਹੁਣ ਆਖਰੀ ਸਵਾਲ ਆ ਗਿਆ, ਹੇਠ ਲਿਖੇ ਚਿੱਤਰ ਦੇ ਲਈ ਊੜਾ, ਐੜਾ, ਈੜੀ, ਸੱਸਾ, ਹਾਹਾ ਅਤੇ ਕੱਕਾ ਦੀ ਅਵਸਥਾ ਪਰਿਵਰਤਨ ਨੂੰ ਨਾਂ ਦਿਓ। ਲਓ ਜੀ ਕਰਦੇ ਹਾਂ। ਇਹ ਦੇਖੋ ਊੜਾ, ਠੋਸ ਤੋਂ ਦਰਵ। ਠੋਸ ਤੋਂ ਦਰਵ ਨੂੰ ਕੀ ਕਹਿੰਦੇ ਆ? ਪਿਘਲਣਾ। ਇਹ ਬੱਚਿਓ ਸਾਰੀ ਜਿਹੜੀ ਹੈ ਸ਼ਬਦਾਵਲੀ ਸਾਨੂੰ ਪਤਾ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਫਿਰ ਆ ਗਿਆ ਬੱਚਿਓ ਐੜਾ, ਦਰਵ ਤੋਂ ਗੈਸ, ਇਹਨੂੰ ਕੀ ਕਹਿੰਦੇ ਨੇ? ਵਾਸ਼ਪੀਕਰਨ। ਫਿਰ ਆ ਗਿਆ ਬੱਚਿਓ ਈੜੀ, ਗੈਸ ਤੋਂ ਦਰਵ, ਪੁੱਠੀ ਦਿਸ਼ਾ ਵਿੱਚ ਗੈਸ ਤੋਂ ਦਰਵ ਬਣਨਾ, ਇਹਨੂੰ ਕਹਿੰਦੇ ਸੰਘਣਨ, ਅੰਗਰੇਜ਼ੀ 'ਚ ਕਹਿੰਦੇ ਕੰਡੈਂਸੇਸ਼ਨ, ਠੀਕ ਹੈ। ਫਿਰ ਦਰਵ ਤੋਂ ਬਣਨਾ ਠੋਸ, ਇਹਦੇ ਸੌਖਾ ਹੀ ਜੰਮਣਾ, ਠੀਕ ਹੈ ਜੀ, ਜੰਮਣਾ ਆ ਗਿਆ। ਫਿਰ ਆ ਗਿਆ ਬੱਚੋ ਠੋਸ ਤੋਂ ਸਿੱਧਾ ਗੈਸ, ਇਹਨੂੰ ਕਹਿੰਦੇ ਜੌਹਰ ਉੱਡਣਾ, ਜਿਹੜਾ ਬੰਦਾ ਮੁਸ਼ਕਪੂਰ ਜਾਂ ਫਰਨੈਲ ਦੀਆਂ ਗੋਲੀਆਂ ਜਿਹਨੂੰ ਨੈਫਥਲੀਨ ਕਹਿੰਦੇ ਆ। ਤੇ ਬੱਚਿਓ ਗੈਸ ਤੋਂ ਠੋਸ, ਇਹਦਾ ਪੁੱਠਾ, ਇਹਨੂੰ ਵੀ ਜੌਹਰ ਉੱਡਣਾ ਕਹਿੰਦੇ ਆ। ਸੋ ਜੌਹਰ ਉੱਡਣਾ ਦੋ ਪਰਿਵਰਤਨਾਂ ਦਾ ਨਾਮ ਹੈਗਾ, ਠੋਸ ਤੋਂ ਗੈਸ ਬਣਨਾ ਤੇ ਗੈਸ ਤੋਂ ਸਿੱਧਾ ਠੋਸ ਬਣਨਾ। ਵਿੱਚ ਜਿਹੜਾ ਦਰਵ ਬਣਨ ਦੀ ਅਵਸਥਾ ਹੈਗੀ ਹੈ ਉਹਨੂੰ ਲਾਂਭੇ ਕਰ ਦਿੱਤਾ ਜਾਂਦਾ ਹੈ, ਉਹਨੂੰ ਬਾਈਪਾਸ ਕਰ ਦਿੱਤਾ ਜਾਂਦਾ ਹੈ। ਸੋ ਜੌਹਰ ਉੱਡਣਾ ਦਾ ਮਤਲਬ ਹੈ ਬੱਚਿਓ ਠੋਸ ਤੋਂ ਗੈਸ ਤੇ ਗੈਸ ਤੋਂ ਠੋਸ, ਦੋਨਾਂ ਨੂੰ ਇਹੀ ਕਿਹਾ ਜਾਂਦਾ ਹੈ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡਾ ਅਭਿਆਸ ਆਪਣਾ ਅਧਿਆਏ ਪਹਿਲੇ ਦਾ ਅਭਿਆਸ ਦੇ ਨੌ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।